ਆਖਰਕਾਰ ਕਿਸਾਨਾਂ ਦੇ ਵੱਲੋਂ ਚੱਕ ਲਏ ਗਏ ਸਾਰੇ ਧਰਨੇ, ਧਰਨੇ ਕਰ ਦਿੱਤੇ ਖਤਮ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਲਿਆ ਗਿਆ ਸੀ ਵੱਡਾ ਫੈਸਲਾ। ਤਾਂ ਅੱਜ ਕਿਸਾਨਾਂ ਦੇ ਵੱਲੋਂ ਵੱਡਾ ਫੈਸਲਾ ਲੈਣ ਤੋਂ ਬਾਅਦ ਧਰਨੇ ਖਤਮ ਕਰ ਦਿੱਤੇ। ਤਾਂ ਬੀਤੇ ਕੱਲ ਪੰਜਾਬ ਦੇ ਕਿਸਾਨ ਚੰਡੀਗੜ੍ਹ ਨੂੰ ਕੂਚ ਕਰ ਰਹੇ ਸੀ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਕਾਲ ਸੀ, ਤਾਂ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਨਾਕੇ ਲਾ ਕੇ ਰੋਕ ਲਿਆ ਗਿਆ ਸੀ। ਤਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਢੈਪੀ ਦੇ ਕਿਸਾਨਾਂ ਨੂੰ ਵੀ ਉੱਥੇ ਹੀ ਰੋਕ ਲਿਆ। ਕਿਸਾਨਾਂ ਦੇ ਵੱਲੋਂ ਪੱਕਾ ਮੋਰਚਾ ਲਗਾ ਲਿਆ ਗਿਆ। ਬੀਤੇ ਕੱਲ ਤੋਂ ਮੋਰਚਾ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਸੀ, ਧਰਨਾ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਸੀ, ਪਰ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਲੰਬੀ ਮੀਟਿੰਗ ਕੀਤੀ ਗਈ। ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਜੋ ਪੰਜਾਬ ਦੇ ਵਿੱਚ 18 ਥਾਵਾਂ ਦੇ ਉੱਤੇ ਧਰਨੇ ਚੱਲ ਰਹੇ ਸੀ, ਉਹਨਾਂ ਧਰਨੇ ਨੂੰ ਮੁਲਤਵੀ ਕਰ ਦਿੱਤਾ। ਤਾਂ ਮੁਲਤਵੀ ਕਰ ਦਿੱਤਾ ਧਰਨਾ ਜੋ 18 ਥਾਵਾਂ ਦੇ ਉੱਤੇ ਚੱਲ ਰਿਹਾ ਸੀ ਧਰਨੇ। ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਪਹਿਲਾਂ ਸਾਨੂੰ ਕੇਂਦਰ ਸਰਕਾਰ ਨੇ ਦਿੱਲੀ ਨਹੀਂ ਜਾਣ ਦਿੱਤਾ ਤੇ ਹੁਣ ਪੰਜਾਬ ਸਰਕਾਰ ਸਾਨੂੰ ਚੰਡੀਗੜ੍ਹ ਨਹੀਂ ਜਾਣ ਦੇ ਰਹੀ। ਤਾਂ ਬੀਤੇ ਕੱਲ ਜੋ ਹੋਇਆ ਸਭ ਨੇ ਦੇਖਿਆ, ਕਿਸ ਤਰੀਕੇ ਦੇ ਨਾਲ ਥਾਂ ਥਾਂ ਦੇ ਉੱਤੇ ਨਾਕੇਬੰਦੀ ਸੀ। ਪੂਰੇ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਮਾਹੌਲ ਨਜ਼ਰ ਆ ਰਹੇ ਸੀ, ਕਿਉਂਕਿ ਕਿਸਾਨ ਚੰਡੀਗੜ੍ਹ ਜਾਣਾ ਚਾਹੁੰਦੇ ਸੀ ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ। ਤਾਂ ਅੱਜ ਕਿਸਾਨਾਂ ਨੇ ਧਰਨੇ ਤਾਂ ਖਤਮ ਕਰ ਦਿੱਤੇ, ਪਰ ਆਉਣ ਵਾਲੀ 10 ਮਾਰਚ ਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਬਾਹਰ ਮੋਰਚੇ ਲਗਾ ਲੈਣਗੇ ਕਿਸਾਨ। ਤਾਂ ਸਮਾਂ ਵੀ ਦੱਸ ਦਿੱਤਾ, ਪੂਰਾ ਦਿਨ ਕਿਸਾਨ ਕਹਿੰਦੇ ਐਮਐਲਏ ਤੇ ਮੰਤਰੀਆਂ ਨੂੰ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਵੇਗਾ। ਤਾਂ ਜੋ ਮਾਨਸਾ ਦੇ ਕਿਸਾਨ ਨੇ ਹਰਵਿੰਦਰ ਟਹਿਣੀ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪ੍ਰਧਾਨ ਨੇ, ਮਹਿੰਦਰ ਸੈਣੀ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ ਸਾਡੇ।
ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜਾ 2 ਦਿਨਾਂ ਤੋਂ ਲੈ ਕੇ ਢੈਪੀ ਦੇ ਵਿੱਚ ਵੱਡਾ ਇਕੱਠ ਕਰਕੇ ਲਗਾਤਾਰ ਦਿਨ ਰਾਤ ਲਈ ਧਰਨਾ ਚੱਲਦਾ ਸੀਗਾ, ਕਿਉਂਕਿ ਸਮੁੱਚੇ ਪੰਜਾਬ ਦੇ ਵਿੱਚ ਜਿਹੜੇ 18 ਥਾਵਾਂ ਤੇ ਧਰਨੇ ਚੱਲਦੇ ਸੀ, ਉਹਨਾਂ ਦੇ ਤਹਿਤ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਹੈ। ਹੁਣੇ ਹੁਣ ਮੀਟਿੰਗ ਦੇ ਵਿੱਚ ਸਾਨੂੰ ਮੈਸੇਜ ਆਇਆ ਵੀ ਜਿਹੜੇ ਪੰਜਾਬ ਦੇ ਵਿੱਚ 18 ਥਾਵਾਂ ਤੇ ਧਰਨੇ ਆ, ਉਹ ਮੁਲਤਵੀ ਕੀਤੇ ਗਏ ਨੇ। ਮੁਲਤਵੀ ਕਰਕੇ ਆਉਣ ਵਾਲੀ 10 ਤਰੀਕ ਨੂੰ ਜਿੰਨੇ ਐਮਐਲਏ ਹੈ, ਮੰਤਰੀ ਹੈ, ਉਹਨਾਂ ਦੇ ਘਰਾਂ ਦਾ ਜਿਹੜਾ ਘਿਰਾਓ ਕਰਨਾਗਾ ਤੇ ਨਾਲ ਹੀ 8 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ ਇਹਦੀਆਂ ਤਿਆਰੀਆਂ ਕਰਨੀਆਂ ਨੇ। ਇਸ ਕਰਕੇ ਜਿਹੜਾ ਧਰਨਾ ਇਹ ਖਤਮ ਨਹੀਂ ਕੀਤਾ, ਮੁਲਤਵੀ ਕੀਤਾਗਾ। ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਕੱਲ ਨੂੰ ਵੱਡੀ ਗਿਣਤੀ 'ਚ ਫੇਰ ਆਉਣਾ ਸੀਗਾ ਢੈਪੀ ਦੇ ਵਿੱਚ, ਉਹ ਆਪਣਾ ਧਰਨਾ ਮੁਲਤਵੀ ਹੋ ਗਿਆ। ਆਪਾਂ ਨੂੰ ਤਾਹਾਂ ਤੋਂ ਸੰਯੁਕਤ ਮੋਰਚੇ ਵੱਲੋਂ ਸੁਨੇਹਾ ਆ ਚੁੱਕਿਆ ਹੈਗਾ ਤੇ ਆਉਣ ਵਾਲੀ 10 ਤਰੀਕ ਦੀਆਂ ਤਿਆਰੀਆਂ ਵਿੱਢਾਂਗੇ। ਇਹਨਾਂ ਦੇ ਜਿਹੜੇ ਆਮ ਪਾਰਟੀ ਦੇ ਐਮਐਲਏ, ਮੰਤਰੀ ਆ, ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ। ਉਹਦੀ ਤਿਆਰੀ ਵਜੋਂ ਜ਼ਿਲ੍ਹੇ ਦੀਆਂ ਮੀਟਿੰਗਾਂ ਜਿਹੜੀਆਂ ਉਹ ਆਪਾਂ 8 ਤਰੀਕ ਨੂੰ ਕਰਾਂਗੇ। ਇਸ ਕਰਕੇ ਕੱਲ ਨੂੰ ਜਿਹੜੇ ਕਿਸਾਨਾਂ ਨੇ ਆਉਣਾ ਉਹ ਨਾ ਆਉਣ। ਹੁਣੇ ਹੁਣ ਆਪਾਂ ਜਿਹੜਾ ਇਹ ਟਰਾਲੀ ਟਰੈਕਟਰ ਵੱਡੀ ਗਿਣਤੀ ਚ ਆਏ ਨੇਗੇ। ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜਾ 2 ਦਿਨਾਂ ਤੋਂ ਲੈ ਕੇ ਢੈਪੀ ਦੇ ਵਿੱਚ ਵੱਡਾ ਇਕੱਠ ਕਰਕੇ ਲਗਾਤਾਰ ਦਿਨ ਰਾਤ ਲਈ ਧਰਨਾ ਚੱਲਦਾ ਸੀਗਾ, ਕਿਉਂਕਿ ਸਮੁੱਚੇ ਪੰਜਾਬ ਦੇ ਵਿੱਚ ਜਿਹੜੇ 18 ਥਾਵਾਂ ਤੇ ਧਰਨੇ ਚੱਲਦੇ ਸੀ, ਉਹਨਾਂ ਦੇ ਤਹਿਤ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਹੈ। ਹੁਣੇ ਹੁਣ ਮੀਟਿੰਗ ਦੇ ਵਿੱਚ ਸਾਨੂੰ ਮੈਸੇਜ ਆਇਆ ਵੀ ਜਿਹੜੇ ਪੰਜਾਬ ਦੇ ਵਿੱਚ 18 ਥਾਵਾਂ ਤੇ ਧਰਨੇ ਆ, ਉਹ ਮੁਲਤਵੀ ਕੀਤੇ ਗਏ ਨੇ। ਮੁਲਤਵੀ ਕਰਕੇ ਆਉਣ ਵਾਲੀ 10 ਤਰੀਕ ਨੂੰ ਜਿੰਨੇ ਐਮਐਲਏ ਹੈ, ਮੰਤਰੀ ਹੈ, ਉਹਨਾਂ ਦੇ ਘਰਾਂ ਦਾ ਜਿਹੜਾ ਘਿਰਾਓ ਕਰਨਾਗਾ ਤੇ ਨਾਲ ਹੀ 8 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ ਇਹਦੀਆਂ ਤਿਆਰੀਆਂ ਕਰਨੀਆਂ ਨੇ। ਇਸ ਕਰਕੇ ਜਿਹੜਾ ਧਰਨਾ ਇਹ ਖਤਮ ਨਹੀਂ ਕੀਤਾ, ਮੁਲਤਵੀ ਕੀਤਾਗਾ। ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਕੱਲ੍ਹ ਨੂੰ ਵੱਡੀ ਗਿਣਤੀ 'ਚ ਫੇਰ ਆਉਣਾ ਸੀਗਾ ਢੇਪੀ ਦੇ ਵਿੱਚ, ਉਹ ਆਪਣਾ ਧਰਨਾ ਮੁਲਤਵੀ ਹੋ ਗਿਆ। ਆਪਾਂ ਨੂੰ ਤਾਹਾਂ ਤੋਂ ਸੰਯੁਕਤ ਮੋਰਚੇ ਵੱਲੋਂ ਸੁਨੇਹਾ ਆ ਚੁੱਕਿਆ ਹੈਗਾ ਤੇ ਆਉਣ ਵਾਲੀ 10 ਤਰੀਕ ਦੀਆਂ ਤਿਆਰੀਆਂ ਵਿੱਢਾਂਗੇ। ਇਹਨਾਂ ਦੇ ਜਿਹੜੇ ਆਮ ਪਾਰਟੀ ਦੇ ਐਮਐਲਏ, ਮੰਤਰੀ ਆ, ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ। ਉਹਦੀ ਤਿਆਰੀ ਵਜੋਂ ਜ਼ਿਲ੍ਹੇ ਦੀਆਂ ਮੀਟਿੰਗਾਂ ਜਿਹੜੀਆਂ ਉਹ ਆਪਾਂ 8 ਤਰੀਕ ਨੂੰ ਕਰਾਂਗੇ। ਇਸ ਕਰਕੇ ਕੱਲ੍ਹ ਨੂੰ ਜਿਹੜੇ ਕਿਸਾਨਾਂ ਨੇ ਆਉਣਾ ਉਹ ਨਾ ਆਉਣ। ਹੁਣੇ ਹੁਣ ਆਪਾਂ ਜਿਹੜਾ ਇਹ ਟਰਾਲੀ ਟਰੈਕਟਰ ਵੱਡੀ ਗਿਣਤੀ 'ਚ ਆਏ ਨੇਗੇ, ਉਹ ਆਪਾਂ ਘਰੋਂ ਘਰੀ ਤੋਰਨ ਜਾ ਰਹੇ ਹਾਂ।
ਤਾਂ ਤੁਸੀਂ ਸੁਣਿਆ ਮਹਿੰਦਰ ਸੈਣੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜੋ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਲੁਧਿਆਣਾ ਦੇ ਵਿੱਚ ਮੀਟਿੰਗ ਹੋਈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਜੋ ਪੰਜਾਬ ਦੇ ਵਿੱਚ 18 ਥਾਵਾਂ ਦੇ ਉੱਤੇ ਧਰਨੇ ਚੱਲ ਰਹੇ ਸੀ, ਉਹ ਧਰਨੇ ਜਿਹੜੇ ਨੇ ਮੁਲਤਵੀ ਕਰ ਦਿੱਤੇ। ਤਾਂ 10 ਮਾਰਚ ਨੂੰ ਜਿਹੜੇ ਕਿਸਾਨ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਨਗੇ, ਘਰਾਂ ਦੇ ਬਾਹਰ ਮੋਰਚੇ ਲਾਉਣਗੇ। ਤਾਂ ਉਸ ਤੋਂ ਬਾਅਦ 15 ਤਰੀਕ ਨੂੰ, 15 ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਫਿਰ ਤੋਂ ਇੱਕ ਵੱਡੀ ਮੀਟਿੰਗ ਹੋਣੀ ਆ। ਉਸ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਕਿ ਆਖਰ ਦੁਬਾਰਾ ਤੋਂ ਜਿਹੜਾ ਚੰਡੀਗੜ੍ਹ ਕੂਚ ਕਰਨਾ ਜਾਂ ਨਹੀਂ। ਪਰ ਜੋ ਧਰਨੇ ਚੱਲ ਰਹੇ ਸੀ, ਉਹ ਧਰਨੇ ਜਿਹੜੇ ਖਤਮ ਕਰ ਦਿੱਤੇ। ਦੱਸ ਦਈਏ ਕਿ ਪੰਜਾਬ ਦੇ ਵਿੱਚ 18 ਥਾਵਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਧਰਨੇ ਚੱਲ ਰਹੇ ਸੀ, ਉਹ ਧਰਨੇ ਜਿਹੜੇ ਚੱਕ ਲਏ ਗਏ ਨੇ। ਕਿਸਾਨ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਨੇ। ਕਿਸਾਨਾਂ ਦੇ ਵੱਲੋਂ ਲਗਾਤਾਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਹ ਹੁਣ ਕਿਸਾਨ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ।